ਪਹਿਲਾਂ ਹੀ ਕਿ ਮੈਂ ਲੇਟ ਅੱਜ। ਕਿਵੇਂ, ਠੀਕ ਹੋ ਬਈ? ਤਾਂ ਸਵਾਗਤ ਹੈ ਬਈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਰਾਜੇ, ਆਪਣਾ ਜਿਹੜਾ ਗੁਪਤ ਸਾਮਰਾਜ ਵਾਲਾ ਟੌਪਿਕ ਆ, ਉਹ ਕੱਲ ਕੰਪਲੀਟ ਹੋ ਚੁੱਕਿਆ ਸੀਗਾ ਤੇ ਅੱਜ ਜਿਹੜਾ ਹੈਗਾ ਆਪਾਂ ਉਹਦੇ MCQ ਕਰਾਂਗੇ ਰਾਜੇ। ਅੱਜ ਜਿੰਨੇ ਵੀ ਰਾਜੇ ਹੋਏ ਆ, ਉਹਨਾਂ ਨਾਲ ਸੰਬੰਧਿਤ ਸਾਰੇ ਕਰ ਲਾਂਗੇ ਤੇ ਕੱਲ ਨੂੰ ਜਿਹੜਾ ਉਹਨਾਂ ਦਾ ਪ੍ਰਸ਼ਾਸਨ ਵਿਵਸਥਾ, ਉਹਦੇ ਨਾਲ ਰਿਲੇਟਡ ਕਰ ਲਾਂਗੇ। ਠੀਕ ਆ? ਤਾਂ ਮੈਨੂੰ ਦੱਸ ਦਿਓ ਮੇਰੀ ਆਵਾਜ਼ ਆ ਜਿਹੜੀ ਤੁਹਾਡੇ ਤੱਕ ਪ੍ਰੋਪਰ ਆ ਰਹੀ ਆ, ਫਿਰ ਆਪਾਂ ਕਲਾਸ ਨੂੰ ਸ਼ੁਰੂ ਕਰਦੇ ਹਾਂ। ਠੀਕ ਆ ਰਾਜੇ, ਮੈਂ ਵੀ ਠੀਕ ਆ। ਸ਼ੁਰੂ ਕਰੀਏ ਬਈ ਆਪਾਂ ਆਪਣੀ ਕਲਾਸ। ਲਿੰਕ ਨੂੰ ਸ਼ੇਅਰ ਕਰ ਦਿਆ ਕਰੋ ਬਈ, ਤਾਂ ਜੋ ਜਿਵੇਂ ਹੁਣ ਇਹ ਬਿਲਕੁਲ ਨਵਾਂ ਪਲੇਟਫਾਰਮ ਆ, ਜਿਹੜੇ ਜਿਹੜੇ ਸਟੂਡੈਂਟਸ ਤੱਕ ਨਹੀਂ ਪਹੁੰਚਦਾ, ਉਹਨਾਂ ਤੱਕ ਵੀ ਜਿਹੜਾ ਇਹ ਕਲਾਸ ਦਾ ਲਿੰਕ ਪਹੁੰਚਦਾ ਕਰ ਦਿਆ ਕਰੋ, ਤਾਂ ਜੋ ਹੋਰ ਸਟੂਡੈਂਟਸ ਆ ਜਿਹੜੇ ਉਹ ਵੀ ਆਪਣੇ ਨਾਲ ਜੁੜ ਸਕਣ। ਠੀਕ ਆ? ਤਾਂ ਰਾਜੇ, ਗੁਪਤ ਸਾਮਰਾਜ ਦਾ ਉਦੇ ਹੋਇਆ, ਕਦੋਂ ਉਦੇ ਹੋਇਆ ਸੀ ਬਈ ਗੁਪਤ ਸਾਮਰਾਜ ਦਾ? ਦੂਜੀ ਸਦੀ ਦੇ ਵਿੱਚ, ਤੀਜੀ ਸਦੀ ਦੇ ਆਰੰਭ ਵਿੱਚ, ਤੀਜੀ ਸਦੀ ਦੇ ਅੰਤ ਵਿੱਚ ਜਾਂ ਪਹਿਲੀ ਸਦੀ ਦੇ ਵਿੱਚ? ਗੁਪਤ ਸਾਮਰਾਜ ਦਾ ਜਿਹੜਾ ਉਦੇ ਹੋਇਆ ਸੀਗਾ, ਯਾਨੀ ਕਿ ਗੁਪਤ ਸਾਮਰਾਜ ਕਦੋਂ ਜਿਹੜਾ ਹੈਗਾ ਇਹਨਾਂ ਨੇ ਦੀ ਸਥਾਪਨਾ ਹੋਈ ਸੀਗੀ? ਦੂਜੀ ਸਦੀ ਵਿੱਚ, ਤੀਜੀ ਸਦੀ ਦੇ ਆਰੰਭ ਵਿੱਚ, ਤੀਜੀ ਸਦੀ ਦੇ ਅੰਤ ਵਿੱਚ ਜਾਂ ਪਹਿਲੀ ਸਦੀ ਦੇ ਵਿੱਚ? ਸਾਰੇ ਜਣੇ ਆਨਸਰ ਕਰੀ ਚੱਲਿਓ ਬਈ। ਹਾਂਜੀ ਰਾਜੇ, ਤੀਜੀ ਸਦੀ ਦੇ ਅੰਤ ਦੇ ਵਿੱਚ ਹੋਈ ਸੀਗੀ। ਇਹ ਗੁਪਤ ਸਾਮਰਾਜ ਦੀ ਸਥਾਪਨਾ ਹੋਈ ਸੀਗੀ, ਤੀਜੀ ਸਦੀ ਦੇ ਅੰਤ ਵਿੱਚ ਹੋਈ ਸੀਗੀ, ਕਿਉਂਕਿ ਇਹਨਾਂ ਦਾ ਸਮਾਂ ਰਾਜੇ ਵੈਸੇ ਤਾਂ ਅਲੱਗ-ਅਲੱਗ ਬੁੱਕਸ ਦੇ ਵਿੱਚ ਅਲੱਗ-ਅਲੱਗ ਆ, ਪਰ ਜਿਹੜਾ ਪ੍ਰਮਾਣਿਕ ਸਮਾਂ ਹੈਗਾ 240 ਤੋਂ 280 ਹੈਗਾ, ਜਿਹੜਾ ਪਹਿਲੇ ਰਾਜਾ ਹੋਏ ਹੈਗੇ ਜਿਨ੍ਹਾਂ ਨੇ ਇਹਦੀ ਸਥਾਪਨਾ ਕੀਤੀ ਹੈ। ਠੀਕ ਹੈ ਨਾ? ਗੁਪਤ ਸਾਮਰਾਜ ਦਾ ਉਦੈ ਕਿੱਥੇ ਹੋਇਆ ਸੀ ਰਾਜੇ? ਕੁਸ਼ਾਬੀ ਦੇ ਵਿੱਚ, ਤਿਗਵਾ ਦੇ ਵਿੱਚ, ਮੱਲ ਜਾਂ ਭੂਮਰਾ? ਜਿਹੜੀ ਇਹਨਾਂ ਨੇ ਆਪਣੇ ਸਾਮਰਾਜ ਦੀ ਸਥਾਪਨਾ ਕੀਤੀ ਸੀ ਰਾਜੇ ਤੀਜੀ ਸਦੀ ਦੇ ਅੰਤ ਦੇ ਵਿੱਚ, ਉਹ ਕਿੱਥੇ ਕੀਤੀ ਸੀ? ਕੁਸ਼ਾਬੀ, ਤਿਗਵਾ, ਮੱਲ, ਭੂਮਰਾ। ਹਾਂਜੀ ਰਾਜੇ, ਕੁਸ਼ਾਬੀ ਦੇ ਵਿੱਚ ਕੀਤੀ ਸੀਗੀ ਤੀਜੀ ਸਦੀ ਦੇ ਅੰਤ ਦੇ ਵਿੱਚ। 240 ਈਸਵੀ ਤੋਂ 280 ਈਸਵੀ ਜਿਹੜਾ ਹੈਗਾ ਉਹਨਾਂ ਦਾ ਕਾਲ ਹੈਗਾ, ਜਿਹੜੇ ਪਹਿਲੇ ਇਹਦੇ ਸੰਸਥਾਪਕ ਸੀ। ਸੰਸਥਾਪਕ ਵਾਲਾ ਕੁਐਸਚਨ ਅੱਗੇ ਹੈ ਰਾਜੇ, ਤਾਂ ਹੀ ਮੈਂ ਜਿਹੜਾ ਉਹਦਾ ਆਨਸਰ ਨਹੀਂ ਬੋਲ ਰਹੀ। ਗੁਪਤ ਵੰਸ਼ ਦਾ ਸੰਸਥਾਪਕ ਕੌਣ ਸੀ? ਚੰਦਰਗੁਪਤ ਪਹਿਲਾ, ਸ਼੍ਰੀ ਗੁਪਤ, ਸਮੁੰਦਰਗੁਪਤ ਜਾਂ ਵਿਸ਼ਨੂੰ ਗੁਪਤ?
ਚੰਦਰਗੁਪਤ ਪਹਿਲਾ, ਸ਼੍ਰੀ ਗੁਪਤ, ਸਮੁੰਦਰਗੁਪਤ ਜਾਂ ਵਿਸ਼ਨੂੰ ਗੁਪਤ? ਹਾਂਜੀ ਰਾਜੇ, ਸ਼੍ਰੀ ਗੁਪਤ। ਜੇ ਰਾਜੇ ਇੱਥੇ ਵਾਸਤਵਿਕ ਸਥਾਪਕ ਆ ਜਾਂਦਾ ਤਾਂ ਫਿਰ ਕੌਣ ਹੋਣਾ ਸੀਗਾ ਵਾਸਤਵਿਕ ਦੇ ਵਿੱਚ? ਫਿਰ ਇਹਨਾਂ ਆਪਸ਼ਨਾਂ ਦੇ ਵਿੱਚੋਂ ਕਿਹੜੀ ਚੁਣੀ ਜਾਣੀ ਸੀ ਰਾਜੇ? ਹਾਂਜੀ ਰਾਜੇ, ਜੇ ਵਾਸਤਵਿਕ ਹੁੰਦਾ ਤਾਂ ਚੰਦਰਗੁਪਤ ਪਹਿਲਾ ਹੋਣਾ ਸੀਗਾ ਤੇ ਜੇ ਇਕੱਲਾ ਸੰਸਥਾਪਕ ਆਉਂਦਾ ਤਾਂ ਸ਼੍ਰੀ ਗੁਪਤ। ਸ਼੍ਰੀ ਗੁਪਤ ਦਾ ਸ਼ਾਸਨਕਾਲ ਕੀ ਸੀ ਬਈ? 240 ਈਸਵੀ ਤੋਂ 228 ਈਸਵੀ, 28 ਨਹੀਂ ਰਾਜੇ, 80, ਇੱਥੇ 0 ਪਾਉਣ ਵਾਲੀ ਰਹਿ ਗਈ। 280 ਈਸਵੀ, 340 ਤੋਂ 365, 190 ਤੋਂ 230, 255 ਤੋਂ 285। ਸਾਰੇ ਜਣੇ ਆਨਸਰ ਕਰੋ ਬਈ, ਗਲਤ ਹੋ ਜੂ ਤਾਂ ਵੀ ਕੋਈ ਗੱਲ ਨਹੀਂ। ਹਾਂਜੀ ਰਾਜੇ, 240 ਤੋਂ 280 ਸ਼੍ਰੀ ਗੁਪਤ ਦਾ ਸ਼ਾਸਨ ਕਾਲ ਸੀਗਾ ਤੇ ਇਹਨਾਂ ਨੇ ਗੁਪਤ ਸਾਮਰਾਜ ਦੀ ਜਿਹੜੀ ਸਥਾਪਨਾ ਕੀਤੀ ਸੀਗੀ ਕੁਸ਼ਾਬੀ ਦੇ ਵਿੱਚ। ਕਿਸ ਅਧਿਕਾਰੀ ਨੇ ਚੀਨੀ ਯਾਤਰੀਆਂ ਲਈ ਮੰਦਰ ਬਣਵਾਇਆ? ਚੀਨੀ ਯਾਤਰੀਆਂ ਵਾਸਤੇ ਰਾਜੇ ਮੰਦਰ ਬਣਵਾਇਆ ਸੀਗਾ ਚੰਦਰਗੁਪਤ ਪਹਿਲੇ ਨੇ, ਘਟੋਤਕਚ ਨੇ, ਸਮੁੰਦਰਗੁਪਤ ਨੇ, ਸ਼੍ਰੀ ਗੁਪਤ ਨੇ। ਕਿਹਨੇ ਬਣਾਇਆ ਸੀਗਾ ਚੀਨੀ ਯਾਤਰੀਆਂ ਦੇ ਲਈ ਮੰਦਰ? ਸ਼੍ਰੀ ਗੁਪਤ ਨੇ ਬਣਾਇਆ ਸੀ ਰਾਜੇ। ਇਹਦੀ ਆਪਾਂ ਜਾਣਕਾਰੀ ਕਿੱਥੋਂ ਮਿਲਦੀ ਹੈ? ਜਿਹੜਾ ਇਤ ਸਿੰਘ ਆ, ਉਹ ਚੀਨੀ ਯਾਤਰੀ ਜਿਹੜਾ, ਉਹਨੇ ਦੱਸਿਆ ਹੈਗਾ। ਇਤ ਸਿੰਘ ਚੀਨੀ ਯਾਤਰੀ ਹੋਇਆ, ਉਹਨੇ ਦੱਸਿਆ ਕਿ ਸ਼੍ਰੀ ਗੁਪਤ ਜਿਹੜਾ ਉਹਨੇ ਚੀਨੀ ਯਾਤਰੀਆਂ ਲਈ ਮੰਦਰ ਬਣਵਾਇਆ ਸੀ ਤੇ ਇਹਦੇ ਵਾਸਤੇ ਜਿਹੜਾ ਮੰਦਰ ਨੂੰ 24 ਪਿੰਡ ਦਾਨ ਦੇ ਵਿੱਚ ਦਿੱਤੇ ਸੀ। ਕਿੰਨੇ ਪਿੰਡ ਦਾਨ ਦੇ ਵਿੱਚ ਦਿੱਤੇ ਸੀਗੇ? 24 ਪਿੰਡ। ਤੇ ਇਹ ਮੰਦਰ ਬਣਾਇਆ ਕਿੱਥੇ ਸੀ ਰਾਜੇ? ਮਗਧ ਦੇ ਵਿੱਚ। ਠੀਕ ਹੈ ਨਾ? ਇਹ ਅਲੱਗ-ਅਲੱਗ ਕੁਐਸਚਨ ਬਣਾਉਣ ਦੀ ਬਜਾਏ ਰਾਜੇ ਆਪਾਂ ਜਿਹੜੇ ਕੁਐਸਚਨ ਦੇ ਨਾਲ ਪੁਆਇੰਟ ਬਣਦੇ ਹੋਣਗੇ, ਉਹਨਾਂ ਨੂੰ ਇੱਕ ਥਾਂ ਹੀ ਉਹਨਾਂ ਨੂੰ ਜਿਹੜਾ ਹੈਗਾ ਆਪਾਂ ਡਿਸਕਸ ਕਰ ਲਾਂਗੇ। ਠੀਕ ਆ? ਇਤ ਸਿੰਘ ਚੀਨੀ ਯਾਤਰੀ ਨੇ ਇਹਦੀ ਜਾਣਕਾਰੀ ਦਿੱਤੀ ਹੈ ਰਾਜੇ। ਕਿੰਨੇ ਪਿੰਡ ਦਾਨ ਦੇ ਵਿੱਚ ਦਿੱਤੇ ਸੀ? 24। ਤੇ ਕਿਹੜੇ ਸਥਾਨ ਤੇ ਬਣਾਇਆ? ਮਗਧ ਦੇ ਵਿੱਚ। ਸ਼੍ਰੀ ਗੁਪਤ ਦਾ ਉੱਤਰਾਧਿਕਾਰੀ ਕੌਣ ਹੈ? ਚੰਦਰਗੁਪਤ ਪਹਿਲਾ, ਘਟੋਤਕਚ, ਸਮੁੰਦਰਗੁਪਤ ਜਾਂ ਵਿਸ਼ਨੂਗੁਪਤ? ਸ਼੍ਰੀ ਗੁਪਤ ਦਾ ਉੱਤਰਾਧਿਕਾਰੀ ਦੱਸਣਾ ਬਈ, ਜਿਹੜਾ ਕਿ ਸ਼੍ਰੀ ਗੁਪਤ ਤੋਂ ਬਾਅਦ ਰਾਜਾ ਬਣਦਾ, ਕੌਣ ਬਣਦਾ? ਹਾਂਜੀ ਰਾਜੇ, ਘਟੋਤਕਚ ਹੈ ਜਿਹੜਾ ਸ਼੍ਰੀ ਗੁਪਤ ਤੋਂ ਬਾਅਦ ਰਾਜਾ ਬਣਦਾ। ਘਟੋਤਕਚ ਦਾ ਸਮਾਂ ਕਾਲ ਕਿੰਨਾ ਬਈ? 240 ਤੋਂ 280, 340 ਤੋਂ 365, 190 ਤੋਂ 230, 280 ਤੋਂ 320। ਹਾਂਜੀ ਰਾਜੇ, 280 ਤੋਂ 320। ਜਿਹੜਾ ਘਟੋਤਕਚ ਆ, ਉਹਦਾ ਸਮਾਂ ਕਾਲ ਕਿੰਨਾ? 280 ਤੋਂ 320। ਠੀਕ ਹੈ ਨਾ? ਕਿਉਂਕਿ ਆਪਾਂ ਨੂੰ ਪਤਾ ਕਿ ਜਿਹੜੇ ਪਹਿਲੇ ਸ਼੍ਰੀ ਗੁਪਤ ਹੋਏ ਆ, ਉਹਨਾਂ ਦਾ 280 ਤੱਕ ਸਮਾਪਤ ਹੋ ਗਿਆ ਸੀ ਤੇ ਇਹਨਾਂ ਦਾ 320। ਹਾਂ, 319 ਵੀ ਲਿਖਿਆ ਆ ਸਕਦਾ ਰਾਜੇ, 20 ਵੀ ਲਿਖਿਆ ਆ ਸਕਦਾ। ਗੁਪਤ ਸਾਮਰਾਜ ਦਾ ਪਹਿਲਾ ਮਹਾਨ ਸਮਰਾਟ ਕੌਣ ਸੀ? ਚੰਦਰਗੁਪਤ ਪਹਿਲਾ, ਸ਼੍ਰੀ ਗੁਪਤ, ਸਮੁੰਦਰਗੁਪਤ, ਵਿਸ਼ਨੂਗੁਪਤ।
ਮਹਾਨ ਸਮਰਾਟ ਦੱਸਣਾ ਬਈ ਕੌਣ ਸੀ? ਚੰਦਰਗੁਪਤ ਪਹਿਲਾ, ਸ਼੍ਰੀ ਗੁਪਤ, ਸਮੁੰਦਰਗੁਪਤ, ਵਿਸ਼ਨੂੰ ਗੁਪਤ। ਹਾਂਜੀ ਰਾਜੇ, ਚੰਦਰਗੁਪਤ ਪਹਿਲਾ ਜਿਹੜਾ ਉਹ ਗੁਪਤ ਸਾਮਰਾਜ ਦਾ ਵਾਸਤਵਿਕ ਸੰਸਥਾਪਕ ਸੀ, ਮਹਾਨ ਸਮਰਾਟ ਸੀਗਾ, ਕਿਉਂਕਿ ਜਿਹੜੇ ਪਹਿਲੇ ਦੋ ਰਾਜੇ ਹੋਏ ਆ ਰਾਜੇ, ਉਹਨਾਂ ਨੇ ਜਿਹੜਾ ਅਧੀਨ ਸ਼ਾਸਕਾਂ ਦੇ ਵਜੋਂ ਰਾਜ ਕੀਤਾ ਸੀਗਾ, ਤੇ ਜਿਹੜਾ ਚੰਦਰਗੁਪਤ ਪਹਿਲਾ ਹੈਗਾ ਉਸੇ ਨੇ ਪਹਿਲਾਂ ਹੈਗਾ ਮਹਾਰਾਜਾ ਰਾਜ ਦੀ ਤਰ੍ਹਾਂ ਜਿਹੜੀ ਉਪਾਧੀ ਲਈ ਸੀਗੀ, ਠੀਕ ਹੈ ਨਾ। ਚੰਦਰਗੁਪਤ ਪਹਿਲਾ ਜਿਹੜਾ ਉਹ ਰਾਜਗੱਦੀ ਤੇ ਕਦੋਂ ਬੈਠਾ ਬਈ? 240 ਈਸਵੀ, 320 ਈਸਵੀ, 190 ਈਸਵੀ, 280 ਈਸਵੀ। ਕਦੋਂ ਬੈਠਾ ਸੀਗਾ ਰਾਜਗੱਦੀ ਤੇ ਚੰਦਰਗੁਪਤ ਪਹਿਲਾ? 240, ਹਾਂਜੀ ਰਾਜੇ, 320 ਈਸਵੀ ਦੇ ਵਿੱਚ ਬੈਠਾ ਸੀ। ਤੇ ਜਦੋਂ ਇਹ ਰਾਜਗੱਦੀ ਤੇ ਬੈਠਾ ਸੀ 26 ਫਰਵਰੀ 320 ਨੂੰ, ਤਾਂ ਇਹਨੇ ਗੁਪਤ ਸਾਮੰਤ ਦੀ ਸ਼ੁਰੂਆਤ ਕੀਤੀ ਸੀ। ਤੇ ਜੀ ਕੁਐਸਚਨ ਆ ਜੇ, ਗੁਪਤ ਸਾਮੰਤ ਦੀ ਸ਼ੁਰੂਆਤ ਕਿਹਨੇ ਕੀਤੀ ਸੀ? ਤਾਂ ਚੰਦਰਗੁਪਤ ਪਹਿਲੇ ਨੇ ਕੀਤੀ ਸੀ। ਕਦੋਂ ਕੀਤੀ ਸੀ? 320 ਦੇ ਵਿੱਚ। ਕਿਹੜੇ ਅਵਸਰ ਦੇ ਮੌਕੇ? ਰਾਜਗੱਦੀ ਤੇ ਬੈਠਣ ਮੌਕੇ, ਠੀਕ ਆ। ਫਿਰ ਰਾਜੇ ਚੰਦਰਗੁਪਤ ਪਹਿਲੇ ਦਾ ਉੱਤਰਾਧਿਕਾਰੀ ਕੌਣ ਸੀ? ਚੰਦਰਗੁਪਤ ਪਹਿਲੇ ਦਾ ਉੱਤਰਾਧਿਕਾਰੀ ਦੱਸਣਾ ਰਾਜੇ। ਚੰਦਰਗੁਪਤ ਦੂਜਾ, ਸ਼੍ਰੀ ਗੁਪਤ, ਸਮੁੰਦਰਗੁਪਤ ਜਾਂ ਵਿਸ਼ਨੂੰ ਗੁਪਤ? ਯਾਨੀ ਕਿ ਚੰਦਰਗੁਪਤ ਤੋਂ ਬਾਅਦ, ਪਹਿਲੇ ਤੋਂ ਬਾਅਦ ਕਿਹੜਾ ਰਾਜਾ ਬਣਦਾ ਅੱਗੇ? ਚੰਦਰਗੁਪਤ ਪਹਿਲੇ ਦਾ ਉੱਤਰਾਧਿਕਾਰੀ ਕੌਣ ਸੀ? ਚੰਦਰਗੁਪਤ, ਹਾਂਜੀ ਰਾਜੇ, ਸਮੁੰਦਰਗੁਪਤ ਹੈਗਾ ਜਿਹੜਾ ਚੰਦਰਗੁਪਤ ਪਹਿਲੇ ਤੋਂ ਬਾਅਦ ਰਾਜਗੱਦੀ ਤੇ ਬੈਠਦਾ 350 ਈਸਵੀ ਦੇ ਵਿੱਚ। ਸਮੁੰਦਰਗੁਪਤ ਕਦੋਂ ਗੁਪਤ ਵੰਸ਼ ਦੀ ਰਾਜਗੱਦੀ ਤੇ ਬੈਠਾ ਰਾਜੇ? 360, 335, 350, 380। ਇਹਦਾ ਆਨਸਰ ਮੈਂ ਤੁਹਾਨੂੰ ਦੱਸਤਾ, ਕਦੋਂ ਬੈਠਾ ਸੀਗਾ? ਹਾਂਜੀ ਰਾਜੇ, 350 ਈਸਵੀ ਦੇ ਵਿੱਚ ਜਿਹੜਾ ਇਹ ਰਾਜਗੱਦੀ ਤੇ ਬੈਠਾ ਸੀ। ਤੇ ਭਾਰਤ ਦਾ ਨੈਪੋਲੀਅਨ ਕਿਸ ਨੂੰ ਕਿਹਾ ਜਾਂਦਾ? ਭਾਰਤ ਦਾ ਨੈਪੋਲੀਅਨ ਚੰਦਰਗੁਪਤ ਪਹਿਲੇ ਨੂੰ, ਸ਼੍ਰੀ ਗੁਪਤ ਨੂੰ, ਸਮੁੰਦਰਗੁਪਤ ਨੂੰ, ਵਿਸ਼ਨੂੰ ਗੁਪਤ ਨੂੰ। ਇਹ ਕੁਐਸਚਨ ਕਾਫੀ ਬਣਦਾ ਹੁੰਦਾ ਬਈ ਵੀ ਭਾਰਤ ਦਾ ਨੈਪੋਲੀਅਨ ਹੈ ਜਿਹੜਾ, ਇਹ ਕਿਸ ਨੂੰ ਕਹਿੰਦੇ ਆ? ਹਾਂਜੀ ਰਾਜੇ, ਸਮੁੰਦਰਗੁਪਤ ਨੂੰ ਕਹਿੰਦੇ ਆ। ਕਿਹਾ ਕਿਹਨੇ ਸੀਗਾ? ਇਹ ਵੀ ਬਣ ਜਾਂਦਾ ਹੁੰਦਾ। ਏ ਵੀ ਸਮਿਥ ਨੇ, ਜਿਹੜੇ ਇਤਿਹਾਸਕਾਰ ਹੋਏ ਆ, ਉਹਨਾਂ ਨੇ ਇਹਦੀ ਤੁਲਨਾ ਜਿਹੜੀ ਉਹ ਸਮੁੰਦਰ ਦੇ ਨਾਲ, ਨੈਪੋਲੀਅਨ ਦੇ ਨਾਲ ਕੀਤੀ ਸੀ। ਰਾਜੇ ਚੰਦਰਗੁਪਤ ਪਹਿਲੇ ਦੇ ਨਾਲ ਇੱਕ ਚੀਜ਼ ਧਿਆਨ 'ਚ ਰੱਖ ਲਿਓ, ਵੈਸੇ ਤਾਂ ਆਪਾਂ ਥਿਊਰੀ ਵਾਲੀ ਕਲਾਸ 'ਚੋਂ ਕਰਕੇ ਆਏ ਆ ਕਿ ਚੰਦਰਗੁਪਤ ਪਹਿਲਾ ਸੀ ਜਿਹੜਾ, ਉਹਨੇ ਸਿੱਕੇ ਚਲਾਏ ਸੀ ਜਿਨ੍ਹਾਂ ਦੇ ਵਿੱਚ ਇੱਕ ਪਾਸੇ ਲక్ష్ਮੀ ਦੇਵੀ ਦੀ ਫੋਟੋ ਸੀ ਤੇ ਦੂਜੇ ਪਾਸੇ ਰਾਜੇ ਦੀ ਤੇ ਉਹਦੀ ਪਤਨੀ ਕੁਮਾਰ ਦੇਵੀ ਦੀ ਫੋਟੋ ਸੀ, ਠੀਕ ਹੈ ਨਾ। ਵੈਸੇ ਤਾਂ ਆਪਾਂ ਥਿਊਰੀ 'ਚ ਡਿਸਕਸ ਕੀਤਾ, ਪਰ ਉਹਦੇ ਨਾਲ ਰਿਲੇਟਡ MCQ ਨਹੀਂ ਬਣਿਆ, ਉਹਨੂੰ ਧਿਆਨ 'ਚ ਕਰ ਲਿਓ। ਫਿਰ ਚੰਦਰਗੁਪਤ ਕਿਸ ਦਾ ਉਪਾਸਕ ਸੀ ਰਾਜੇ? ਸਮੁੰਦਰਗੁਪਤ ਆ ਜਿਹੜਾ ਉਹ ਕਿਸ ਦਾ ਉਪਾਸਕ ਸੀ? ਵਿਸ਼ਨੂੰ, ਸ਼ਿਵ, ਇੰਦਰ ਜਾਂ ਬ੍ਰਹਮਾ? ਸਮੁੰਦਰਗੁਪਤ ਕਿਸ ਦਾ ਉਪਾਸਕ ਸੀ? ਵਿਸ਼ਨੂੰ, ਸ਼ਿਵ, ਇੰਦਰ ਜਾਂ ਬ੍ਰਹਮਾ?
ਹਾਂਜੀ ਰਾਜੇ, ਸਮੁੰਦਰ ਗੁਪਤ ਜਿਹੜਾ ਉਹ ਵਿਸ਼ਨੂੰ ਦਾ ਉਪਾਸਕ ਸੀ। ਜੱਗ ਚੋਂ ਸਿੱਕਿਆਂ ਤੇ ਵੀਣਾ ਵਜਾਉਂਦੇ ਹੋਏ ਦਿਖਾਇਆ ਗਿਆ ਹੈ। ਸਿੱਕਿਆਂ ਤੇ ਵੀਣਾ ਵਜਾਉਂਦੇ ਹੋਏ ਕਿਹਨੂੰ ਦਿਖਾਇਆ ਗਿਆ? ਚੰਦਰਗੁਪਤ ਪਹਿਲੇ ਨੂੰ, ਚੰਦਰਗੁਪਤ ਵਿਕਰਮਾਦਿੱਤਿਆ ਨੂੰ, ਸਮੁੰਦਰਗੁਪਤ ਨੂੰ ਜਾਂ ਵਿਸ਼ਨੂੰ ਗੁਪਤ ਨੂੰ? ਸਿੱਕੇ ਤੇ ਵੀਣਾ ਵਜਾਉਂਦੇ ਹੋਏ ਕਿਸ ਨੂੰ ਦਿਖਾਇਆ ਗਿਆ ਬਈ? ਹਾਂਜੀ ਰਾਜੇ, ਸਮੁੰਦਰ ਗੁਪਤ ਨੂੰ। ਸਮੁੰਦਰ ਗੁਪਤ ਜਿਹੜਾ ਉਹ ਕਵੀ ਪ੍ਰੇਮੀ ਸੀਗਾ ਨਾ, ਸੰਗੀਤ ਪ੍ਰੇਮੀ ਸੀਗਾ, ਤਾਂ ਉਹਨੂੰ ਸਿੱਕਿਆਂ ਤੇ ਵੀਣਾ ਵਜਾਉਂਦੇ ਜਿਹੜਾ ਦਿਖਾਇਆ ਗਿਆ। ਤੇ ਇਸੇ ਕਰਕੇ ਜਿਹੜਾ ਹਰੀਸੇਨ ਰਾਜੇ ਦੇ ਦਰਬਾਰ ਦੇ ਵਿੱਚ ਕਵੀ ਹੋਇਆ, ਉਹਨੇ ਇਹਦੀ ਤੁਲਨਾ ਜਿਹੜੀ ਉਹ ਨਾਰਦ ਤੇ ਤੁਬਰੂ ਦੇ ਨਾਲ ਕੀਤੀ ਸੀ। ਕਵੀ ਰਾਜ ਦੀ ਉਪਾਧੀ ਕਿਸ ਸਮਰਾਟ ਨੇ ਲਈ ਸੀ? ਕਵੀ ਰਾਜ ਦੀ ਉਪਾਧੀ ਕਿਸ ਸਮਰਾਟ ਨੇ ਲਈ ਸੀ? ਸਮੁੰਦਰਗੁਪਤ, ਚੰਦਰਗੁਪਤ ਪਹਿਲਾ, ਸਕੰਦਗੁਪਤ ਜਾਂ ਸ਼੍ਰੀ ਗੁਪਤ? ਕਵੀ ਰਾਜ ਦੀ ਉਪਾਧੀ ਦੱਸਣਾ ਬਈ। ਹਾਂਜੀ ਰਾਜੇ, ਸਮੁੰਦਰਗੁਪਤ, ਕਿਉਂਕਿ ਉਹੀ ਸੰਗੀਤ ਪ੍ਰੇਮੀ ਸੀ, ਇਸੇ ਕਰਕੇ ਉਹਦੇ ਨਾਮ ਦੇ ਨਾਲ ਕਵੀ ਰਾਜ ਦੀ ਜਿਹੜੀ ਉਹਨੇ ਉਪਾਧੀ ਲਈ। ਕਵੀ ਰਾਜ ਤੋਂ ਬਿਨਾਂ ਰਾਜੇ ਉਹਨੇ ਹੋਰ ਕਿਹੜੀਆਂ ਕਿਹੜੀਆਂ ਉਪਾਧੀਆਂ ਲਈਆਂ ਸੀ? ਅਸ਼ਵਮੇਘ ਕਰਤਾ, ਇਹ ਧਿਆਨ 'ਚ ਰੱਖਣੇ ਆ ਰਾਜੇ ਤੁਸੀਂ, ਇੱਥੋਂ ਕੁਐਸਚਨ ਬਣਦਾ ਹੁੰਦਾ। ਅਸ਼ਵਮੇਘ ਕਰਤਾ, ਸਾਰੇ ਰਾਜਿਆਂ ਦੀਆਂ ਜਿਹੜੀਆਂ ਉਪਾਧੀਆਂ ਨਾ ਉਹਨਾਂ ਨੂੰ ਧਿਆਨ 'ਚ ਰੱਖਣਾਗਾ। ਆ ਪ੍ਰਤੀਰਥ, ਆ ਪ੍ਰਤੀਰਥ, ਲਿਛਵੀ ਦੋਤਾ। ਲਿਛਵੀ ਦੋਤਾ ਕਿਉਂ ਕਿਹਾ ਜਾਂਦਾ? ਕਿਉਂਕਿ ਜਿਹੜਾ ਹੈਗਾ ਇਹ ਚੰਦਰਗੁਪਤ ਪਹਿਲੇ ਦਾ ਪੁੱਤਰ ਸੀਗਾ ਨਾ, ਤਾਂ ਉਹਦੀ ਜਿਹੜੀ ਪਤਨੀ ਸੀ ਕੁਮਾਰ ਦੇਵੀ ਰਾਜੀ, ਉਹ ਲਿਛਵੀ ਵੰਸ਼ ਦੀ ਰਾਜਕੁਮਾਰੀ ਸੀ, ਇਸੇ ਕਰਕੇ ਇਹਨੂੰ ਲਿਛਵੀ ਦੋਤਾ ਕਿਹਾ ਜਾਂਦਾ। ਠੀਕ ਆ। ਸਮੁੰਦਰ ਗੁਪਤ ਦੀਆਂ ਜਿੱਤਾਂ ਦਾ ਪਤਾ ਲੱਗਦਾ ਹੈ ਇਲਾਹਾਬਾਦ ਸਤੰਭ ਲੇਖ ਤੋਂ, ਹਾਥੀ ਗੁਫਾ ਲੇਖ ਤੋਂ, ਜੂਨਾਗੜ੍ਹ ਅਭਿਲੇਖ ਤੋਂ ਜਾਂ ਇਹਨਾਂ ਦੇ ਵਿੱਚੋਂ ਕੋਈ ਸਹੀ ਨਹੀਂ। ਤੇ ਕਿੱਥੋਂ ਪਤਾ ਲੱਗਦਾ ਬਾਈ ਸਮੁੰਦਰ ਗੁਪਤ ਦੀਆਂ ਜਿੱਤਾਂ? ਇਲਾਹਾਬਾਦ ਸਤੰਭ ਲੇਖ ਤੋਂ ਲੱਗਦਾ ਬਈ। ਸਮੁੰਦਰ ਗੁਪਤ ਦੀਆਂ ਜਿੱਤਾਂ ਦਾ ਪਤਾ ਇਲਾਹਾਬਾਦ ਸਤੰਭ ਲੇਖ ਤੋਂ ਲੱਗਦਾ, ਜਿਹਦੀ ਰਚਨਾ ਰਾਜੇ ਇਹਦੇ ਦਰਬਾਰ ਦੇ ਵਿੱਚ ਹੀ ਕਵੀ ਰਹਿੰਦਾ ਸੀ ਹਰੀਸੇਨ, ਉਹਨੇ ਕੀਤੀ ਸੀ। ਤਾਂ ਪੁੱਛ ਸਕਦੇ ਆ ਹਰੀਸੇਨ ਕਿਸ ਦੇ ਦਰਬਾਰ ਨਾਲ ਸੰਬੰਧਿਤ ਆ? ਤਾਂ ਸਮੁੰਦਰ ਗੁਪਤ ਦੇ ਦਰਬਾਰ ਨਾਲ ਸੰਬੰਧਿਤ ਆ। ਤਾਂ ਇਹਦੇ ਇਲਾਹਾਬਾਦ ਸਤੰਭ ਲੇਖ ਨੂੰ ਰਾਜੇ ਪ੍ਰਯਾਗ ਪ੍ਰਸ਼ਸਤੀ ਲੇਖ ਵੀ ਕਹਿੰਦੇ ਆ। ਉਲਝਣਾ ਨਹੀਂਗਾ, ਜੇ ਪ੍ਰਯਾਗ ਪ੍ਰਸ਼ਸਤੀ ਲੇਖ ਲਿਖਿਆ ਹੁੰਦਾ ਤਾਂ ਉਹ ਇਲਾਹਾਬਾਦ ਸਤੰਭ ਲੇਖ ਦਾ ਨਾਂ ਹੀ ਹੈ, ਠੀਕ ਹੈ ਨਾ। ਪ੍ਰਯਾਗ ਪ੍ਰਸ਼ਸਤੀ ਲੇਖ ਇਲਾਹਾਬਾਦ ਸਤੰਭ ਲੇਖ ਦਾ ਨਾਮ ਹੀ ਹੈ ਰਾਜੇ। ਇਹ ਪਹਿਲਾਂ ਕੌਸ਼ਾਂਬੀ ਦੇ ਵਿੱਚ ਸੀਗਾ ਰਾਜੇ। ਇਲਾਹਾਬਾਦ ਸਤੰਭ ਲੇਖ ਹੈ ਜਿਹੜਾ ਉਹ ਪਹਿਲਾਂ ਕੌਸ਼ਾਂਬੀ ਦੇ ਵਿੱਚ ਸੀ ਤੇ ਅਸ਼ੋਕ ਨੇ ਇਹਨੂੰ ਇਲਾਹਾਬਾਦ ਲਿਆਂਦਾ ਸੀ। ਸਮੁੰਦਰ ਗੁਪਤ ਤੋਂ ਇਲਾਵਾ ਰਾਜੇ ਅਕਬਰ, ਬੀਰਬਲ, ਜਹਾਂਗੀਰ, ਇਹਨਾਂ ਬਾਰੇ ਵੀ ਇਹਦੇ ਤੋਂ ਜਾਣਕਾਰੀ ਮਿਲਦੀ ਹੈ। ਜੇ ਪੁੱਛ ਲੈਣ ਕਿਹੜੇ ਜਿਹੜੇ ਮੁਗਲ ਸਾਮਰਾਜ ਨਾਲ ਸੰਬੰਧਿਤ ਕਿੰਨਾਂ ਵਿਅਕਤੀਆਂ ਬਾਰੇ ਜਾਣਕਾਰੀ ਮਿਲਦੀ ਹੈ ਇਲਾਹਾਬਾਦ ਸਤੰਭ ਲੇਖ ਤੋਂ, ਤਾਂ ਅਕਬਰ, ਬੀਰਬਲ ਤੇ ਜਹਾਂਗੀਰ ਆ ਜਿਹੜੇ ਮੁਗਲ ਕਾਲ ਦੇ ਨਾਲ ਸੰਬੰਧਿਤ ਆ। ਇਹਦੇ ਤੋਂ ਪਤਾ ਲੱਗਦਾ ਕਿ ਜਿਹੜਾ ਸਮੁੰਦਰ ਗੁਪਤ ਰਾਜੇ ਉਹਨੇ ਉੱਤਰੀ ਭਾਰਤ ਦੇ ਵਿੱਚ 9 ਜਿੱਤਾਂ ਪ੍ਰਾਪਤ ਕੀਤੀਆਂ ਸੀਗੀਆਂ ਤੇ ਦੱਖਣੀ ਭਾਰਤ ਦੇ ਵਿੱਚ 12। ਤਾਂ ਇਹ ਕੁਐਸਚਨ ਬਣ ਜਾਂਦਾ ਹੁੰਦਾ ਕਿ ਸਮੁੰਦਰ ਗੁਪਤ ਨੇ ਦੱਖਣ ਭਾਰਤ ਦੇ ਵਿੱਚ ਕਿੰਨੀਆਂ ਜਿੱਤਾਂ ਪ੍ਰਾਪਤ ਕੀਤੀਆਂ? 12। ਤੇ ਜੇ ਉੱਤਰੀ ਭਾਰਤ ਦੇ ਵਿੱਚ ਪੁੱਛ ਲੈਣ ਤਾਂ 9 ਜਿੱਤਾਂ ਪ੍ਰਾਪਤ ਕੀਤੀਆਂ।
ਇਲਾਹਾਬਾਦ ਸਤੰਭ ਲੇਖ ਕਿਸ ਭਾਸ਼ਾ ਵਿੱਚ ਲਿਖਿਆ ਗਿਆ? ਇਹਦੀ ਭਾਸ਼ਾ ਦੱਸਣੀ ਹੈ ਬਈ, ਸੰਸਕ੍ਰਿਤ, ਬ੍ਰਹਮੀ, ਪਾਲੀ ਜਾਂ ਪ੍ਰਾਕ੍ਰਿਤ। ਇਲਾਹਾਬਾਦ ਸਤੰਭ ਲੇਖ ਦੀ ਜਿਹੜੀ ਭਾਸ਼ਾ ਹੈਗੀ ਉਹ ਦੱਸਣੀ ਆਪਾਂ। ਆਪਸ਼ਨਸ ਤੁਹਾਡੇ ਸਾਹਮਣੇ ਆ। ਹਾਂਜੀ ਰਾਜੇ, ਸੰਸਕ੍ਰਿਤ। ਜੇ ਲਿਪੀ ਪੁੱਛ ਲੈਣ ਤਾਂ ਬ੍ਰਹਮੀ ਤੇ ਜੇ ਭਾਸ਼ਾ ਪੁੱਛ ਲੈਣ ਤਾਂ ਸੰਸਕ੍ਰਿਤ। ਸਮੁੰਦਰ ਗੁਪਤ ਨੇ ਅਸ਼ਵਮੇਘ ਜੱਗ ਕਰਾਉਣ ਤੋਂ ਬਾਅਦ ਕਿਹੜੀ ਉਪਾਧੀ ਲਈ ਸੀ? ਸਮੁੰਦਰ ਗੁਪਤ ਨੇ ਅਸ਼ਵਮੇਘ ਜੱਗ ਕਰਾਇਆ ਸੀ ਰਾਜੇ, ਇੱਕ ਜੱਗ ਕਰਾਇਆ ਸੀ ਇਹਨੇ ਅਸ਼ਵਮੇਘ ਦਾ, ਤੇ ਕਿਹੜੀ ਉਪਾਧੀ ਲਈ ਸੀਗੀ? ਕਵੀਰਾਜ, ਵਿਕਰਮਾਦਿੱਤਿਆ, ਮਹਾਰਾਜਾ ਧਿਰਾਜ ਜਾਂ ਦੇਵਰਾਜ? ਅਸ਼ਵਮੇਘ ਜੱਗ ਕਰਾਉਣ ਤੋਂ ਬਾਅਦ ਇਹਨੇ ਕਿਹੜੀ ਉਪਾਧੀ ਲਈ ਸੀ? ਨਹੀਂ ਰਾਜੇ, ਵਿਕਰਮਾਦਿੱਤਿਆ ਦੀ ਜਿਹੜੀ ਉਪਾਧੀ ਸੀ ਨਾ, ਇਹ ਚੰਦਰਗੁਪਤ ਦੂਜੇ ਨਾਲ ਸੰਬੰਧਿਤ ਆ। ਚੰਦਰਗੁਪਤ ਦੂਜੇ ਨੂੰ ਚੰਦਰਗੁਪਤ ਵਿਕਰਮਦਿੱਤਿਆ ਵੀ ਬੋਲਦੇ ਆ। ਇਹ ਉਪਾਧੀ ਵਿਕਰਮਦਿੱਤਿਆ ਦੀ ਚੰਦਰਗੁਪਤ ਦੂਜੇ ਦੇ ਨਾਲ ਸੰਬੰਧਿਤ ਆ। ਇਹਨੇ ਮਹਾਰਾਜਾ ਧਿਰਾਜ ਦੀ ਉਪਾਧੀ ਲਈ ਸੀ। ਦੇਵਰਾਜ ਦੀ ਉਪਾਧੀ ਵੀ ਜਿਹੜੀ ਚੰਦਰਗੁਪਤ ਦੂਜੇ ਦੇ ਨਾਲ ਸੰਬੰਧਿਤ ਆ। ਕਵੀਰਾਜ ਤੇ ਮਹਾਰਾਜਾ ਧਿਰਾਜ ਦੀਆਂ ਜਿਹੜੀਆਂ ਉਪਾਧੀਆਂ ਹੈਗੀਆਂ, ਇਹ ਸਮੁੰਦਰਗੁਪਤ ਦੇ ਨਾਲ, ਠੀਕ ਆ। ਸਮੁੰਦਰਗੁਪਤ ਤੋਂ ਬਾਅਦ ਰਾਜਗੱਦੀ ਤੇ ਕੌਣ ਬੈਠਾ? ਰਾਮਗੁਪਤ, ਸਕੰਦਗੁਪਤ, ਚੰਦਰਗੁਪਤ ਦੂਜਾ ਜਾਂ ਵਿਸ਼ਨੂਗੁਪਤ? ਤਾਂ ਕੌਣ ਬੈਠਾ ਸੀ ਬਈ? ਹਾਂਜੀ ਰਾਜੇ, ਰਾਮਗੁਪਤ। ਸਮੁੰਦਰਗੁਪਤ ਦੇ ਦੋ ਪੁੱਤਰ ਸੀਗੇ, ਰਾਮਗੁਪਤ ਤੇ ਚੰਦਰਗੁਪਤ ਦੂਜਾ। ਤਾਂ ਜਿਹੜਾ ਰਾਮਗੁਪਤ ਆ ਉਹ ਗੱਦੀ ਤੇ ਬੈਠਦਾ ਸਿਰਫ 5 ਸਾਲ ਵਾਸਤੇ, 5 ਸਾਲ ਵਾਸਤੇ ਬੈਠਦਾ। ਤੇ ਫਿਰ ਇਹ ਜਦੋਂ ਸ਼ੱਕਾਂ ਦੇ ਨਾਲ ਇਹਨਾਂ ਦਾ ਹਮਲਾ ਹੁੰਦਾ, ਸ਼ੱਕਾਂ ਦਾ ਹਮਲਾ ਹੁੰਦਾ, ਤਾਂ ਇਹ ਸ਼ੱਕਾਂ ਦੀ ਅਧੀਨਤਾ ਸਵੀਕਾਰ ਕਰ ਲੈਂਦਾ ਤੇ ਆਪਣੀ ਪਤਨੀ ਹੈ ਜਿਹੜੀ ਉਹ ਉਹਨਾਂ ਦੇ ਦਰਬਾਰ ਦੇ ਵਿੱਚ ਭੇਜਣ ਵਾਸਤੇ ਮੰਨ ਲੈਂਦਾ, ਜਿਹਦੇ ਅਪਮਾਨ ਦਾ ਬਦਲਾ ਬਾਅਦ 'ਚ ਚੰਦਰਗੁਪਤ ਦੂਜਾ ਲੈਂਦਾ। ਉਹ ਰਾਮਗੁਪਤ ਨੂੰ ਮਾਰ ਕੇ ਆਪ ਰਾਜਗੱਦੀ ਤੇ ਬੈਠਦਾ ਤੇ ਇਹਦੀ ਜਿਹੜੀ ਪਤਨੀ ਹੈ ਉਹਦੇ ਨਾਲ ਵਿਆਹ ਕਰਵਾ ਲੈਂਦਾ। ਤੇ ਇਸ ਜਿਹੜੀ ਗਾਥਾ ਇਹ ਸਾਰੀ ਇਹਨਾਂ ਦੇ ਨਾਲ ਸੰਬੰਧਿਤ ਹੈ, ਇਹਦੀ ਪਤਨੀ ਦੇ ਨਾਲ, ਕਾਹਦੇ ਤੋਂ ਪਤਾ ਲੱਗਦੀ ਆ? ਦੇਵੀ ਚੰਦਰਗੁਪਤ, ਜਿਹੜਾ ਦੇਵੀ ਚੰਦਰਗੁਪਤ ਗ੍ਰੰਥ ਹੈਗਾ ਵਿਸ਼ਾਖਾ ਦੱਤ ਦਾ, ਉਹਦੇ ਤੋਂ ਪਤਾ ਲੱਗਦੀ ਆ, ਠੀਕ ਹੈ ਨਾ। ਰਾਮਗੁਪਤ ਦੀ ਪਤਨੀ ਦਾ ਨਾਂ ਦੱਸੋ। ਧਰੁਵ ਦੇਵੀ, ਕੁਮਾਰ ਦੇਵੀ, ਪ੍ਰਭਾਵਤੀ, ਚਾਰੂਮਤੀ। ਹਾਂਜੀ ਰਾਜੇ, ਧਰੁਵ ਦੇਵੀ ਰਾਮਗੁਪਤ ਦੀ ਪਤਨੀ, ਕੁਮਾਰ ਦੇਵੀ ਚੰਦਰਗੁਪਤ ਪਹਿਲੇ ਦੀ ਪਤਨੀ ਆ, ਪ੍ਰਭਾਵਤੀ ਹੈ ਜਿਹੜੀ ਉਹ ਇਹਦੀ ਪੁੱਤਰੀ ਹੈ ਰਾਜੇ ਚੰਦਰਗੁਪਤ ਦੂਜੇ ਦੀ, ਤੇ ਚਾਰੂਮਤੀ ਹੈ ਜਿਹੜਾ ਇਹਦਾ ਸੰਬੰਧ ਅਸ਼ੋਕ ਵਾਲੇ ਕਾਲ ਨਾਲ। ਚੰਦਰਗੁਪਤ ਦੂਜੇ ਨੇ ਰਾਜਧਾਨੀ ਬਣਾਇਆ ਪਾਟਲੀਪੁੱਤਰ, ਉਜੈਨ, ਕੁਸ਼ਾਬੀ ਜਾਂ ਮਗਧ? ਪਾਟਲੀਪੁੱਤਰ, ਉਜੈਨ, ਕੁਸ਼ਾਬੀ ਜਾਂ ਮਗਧ?
ਹਾਂਜੀ ਰਾਜੇ, ਉਜੈਨ ਨੂੰ ਬਣਾਇਆ ਸੀਗਾ। ਪਹਿਲਾਂ ਰਾਜਧਾਨੀ ਪਾਟਲੀਪੁੱਤਰ ਸੀ, ਚੰਦਰਗੁਪਤ ਦੂਜੇ ਨੇ ਜਿਹੜਾ ਹੈਗਾ ਉਜੈਨ ਨੂੰ ਰਾਜਧਾਨੀ ਬਣਾਇਆ ਸੀ। ਫੇਰ ਆਉਂਦਾ ਰਾਜੇ ਕਿ ਚੰਦਰਗੁਪਤ ਦੂਜਾ ਰਾਜਗੱਦੀ ਤੇ ਕਦੋਂ ਬੈਠਾ? 380 ਈਸਵੀ, 390 ਈਸਵੀ, 385 ਈਸਵੀ ਜਾਂ 405 ਈਸਵੀ? ਕਦੋਂ ਬੈਠਾ ਸੀਗਾ ਬਈ? ਕਦੋਂ ਇਹਨੇ ਰਾਮਗੁਪਤਾ ਜਿਹੜੀ ਉਹਦੀ ਹੱਤਿਆ ਕੀਤੀ ਸੀ ਤੇ ਆਪ ਰਾਜਗੱਦੀ ਤੇ ਬੈਠਾ ਸੀ? 380, 390, 385, 405। ਹਾਂਜੀ ਰਾਜੇ, ਇਹ 380 ਈਸਵੀ ਦੇ ਵਿੱਚ ਬੈਠਾ ਸੀ ਤੇ 415 ਈਸਵੀ ਤੱਕ ਰਿਹਾ ਸੀ। ਠੀਕ ਆ, 380 ਤੋਂ 415। ਚੰਦਰਗੁਪਤ ਦੂਜੇ ਦੇ ਰਾਜਕਾਲ ਵਿੱਚ ਕਿਹੜਾ ਚੀਨੀ ਯਾਤਰੀ ਭਾਰਤ ਆਇਆ? ਚੰਦਰਗੁਪਤ ਦੂਜੇ ਦੇ ਸਮੇਂ ਦੱਸਣਾ ਬਈ ਜਿਹੜਾ ਚੀਨੀ ਯਾਤਰੀ ਭਾਰਤ ਆਇਆ ਸੀਗਾ। ਫਾਹਿਆਨ, ਹਿਊਨਸਾਂਗ, ਸ਼ੁਸ਼ਾਂਗ ਜਾਂ ਇਤ ਸਿੰਘ? ਫਾਹਿਆਨ, ਹਿਊਨਸਾਂਗ, ਸ਼ੁਸ਼ਾਂਗ। ਹਾਂਜੀ ਰਾਜੇ, ਫਾਹਿਆਨ ਆਇਆ ਸੀਗਾ, ਜਿਹੜਾ 3 ਸਾਲ ਵਾਸਤੇ ਆਇਆ ਸੀ ਤੇ ਪਾਟਲੀਪੁੱਤਰ ਦੇ ਵਿੱਚ ਰਿਹਾ ਸੀ। ਜੇ ਪੁੱਛ ਲੈਣ ਕਿੱਥੇ ਰਿਹਾ ਸੀ ਤਾਂ ਪਾਟਲੀਪੁੱਤਰ ਦੇ ਵਿੱਚ ਰਿਹਾ ਸੀ। ਤੇ ਇਹਦੇ ਆਉਣ ਦਾ ਉਦੇਸ਼ ਕੀ ਸੀ ਰਾਜੇ? ਬੌਧ ਸਥਾਨਾਂ ਦੀ ਯਾਤਰਾ ਕਰਨੀ, ਜਿਹੜੀ ਬੁੱਧ ਧਰਮ ਦੇ ਨਾਲ ਸਥਾਨ ਆ ਉਹਨਾਂ ਦੀ ਯਾਤਰਾ ਕਰਨਾ ਇਹਦਾ ਜਿਹੜਾ ਮੁੱਖ ਉਦੇਸ਼ ਸੀ ਯਾਤਰਾ ਦਾ। ਇਹਨੇ ਪਹਿਲਾਂ ਸੰਸਕ੍ਰਿਤ ਸਿੱਖੀ ਸੀ ਤੇ ਫਿਰ ਬੁੱਧ ਧਰਮ ਦੇ ਨਾਲ ਸੰਬੰਧਿਤ ਜਿਹੜੇ ਸਥਾਨ ਸੀਗੇ ਉਹਨਾਂ ਤੇ ਯਾਤਰਾ ਕੀਤੀ ਸੀ। ਚੰਦਰਗੁਪਤ ਦੂਜੇ ਨੇ ਕਿੰਨੇ ਅਸ਼ਵਮੇਘ ਜੱਗ ਕਰਾਏ? 2, 3, 4, 1। ਚੰਦਰਗੁਪਤ ਦੂਜੇ ਨੇ ਦੱਸਣਾ ਬਈ ਕਿੰਨੇ ਕਰਾਏ ਸੀਗੇ? 2, 3, 4, 1। ਨਹੀਂ ਰਾਜੇ, ਚੰਦਰਗੁਪਤ ਦੂਜੇ ਨੇ 2 ਨਹੀਂ, ਉਹਨੇ 4 ਜੱਗ ਕਰਾਏ ਸੀ। ਅਸ਼ਵਮੇਘ ਜੱਗ ਆ ਜਿਹੜੇ 4 ਕਰਵਾਏ ਸੀ। ਜੇ ਸਮੁੰਦਰਗੁਪਤ ਦਾ ਆ ਜੇ ਤਾਂ ਉਹਨੇ 1 ਕਰਵਾਇਆ ਸੀਗਾ ਤੇ ਜੇ ਚੰਦਰਗੁਪਤ ਦੂਜੇ ਦਾ ਪੁੱਛ ਲਏ ਤਾਂ ਉਹਨੇ 4, ਯਾਨੀ ਕਿ 2, 2 ਦਾ ਡਬਲ 4। ਸ਼ੱਕਾਂ ਤੇ ਜਿੱਤ ਪ੍ਰਾਪਤ ਕਰਨ ਉਪਰੰਤ ਚੰਦਰਗੁਪਤ ਦੂਜੇ ਨੇ ਕਿਹੜੇ ਸਿੱਕੇ ਚਲਾਏ? ਸੋਨੇ ਦੇ, ਚਾਂਦੀ ਦੇ, ਤਾਂਬਾ, ਲੋਹਾ। ਕਾਹਦੇ ਸਿੱਕੇ ਚਲਾਏ ਸੀਗੇ? ਸੋਨਾ, ਚਾਂਦੀ, ਤਾਂਬਾ, ਲੋਹਾ। ਹਾਂਜੀ ਰਾਜੇ, ਚਾਂਦੀ ਦੇ ਸਿੱਕੇ ਚਲਾਏ ਸੀਗੇ ਨੇ, ਜਿਹਨੂੰ ਰਜਤ ਮੁਦਰਾ ਬੋਲਦੇ ਆ। ਰਜਤ ਮੁਦਰਾ ਜਿਹੜੀ ਚਲਾਈ ਸੀਗੀ ਚਾਂਦੀ ਦੀ ਚਲਾਈ ਸੀਗੀ। ਤੇ ਇਹਦੇ ਸਮੇਂ ਜਿਹੜਾ ਸ਼ੱਕਾਂ ਦਾ ਰਾਜਾ ਸੀ ਰਾਜੇ, ਉਹਦਾ ਨਾਮ ਵੀ ਪੁੱਛ ਲੈਂਦੇ ਆ। ਉਹਦਾ ਨਾਮ ਸੀਗਾ, ਹਾਂਜੀ, ਰੂਪਕ ਦਿਨ। ਉਹ ਆਪਾਂ ਗਾਂਹ ਅੱਗੇ ਜਦੋਂ ਇਹਨਾਂ ਦਾ ਕਰਾਂਗੇ ਨਾ ਪ੍ਰਸ਼ਾਸਨ ਵਿਵਸਥਾ, ਉਹ ਕਰਾਂਗੇ, ਤਾਂ ਜਿਹੜੀ ਰਜਤ ਮੁਦਰਾ ਚਲਾਈ ਸੀ ਇਹ ਵੀ ਪੁੱਛ ਸਕਦੇ ਆ ਵੀ ਜਿੱਤ ਦੀ ਖੁਸ਼ੀ ਦੇ ਵਿੱਚ ਕੀ ਚਲਾਇਆ, ਤਾਂ ਰਜਤ ਮੁਦਰਾ ਚਲਾਈ ਸੀ ਚਾਂਦੀ ਦੀ। ਤਾਂ ਜਿਹੜਾ ਸ਼ੱਕਾਂ ਦਾ ਰਾਜਾ ਸੀ ਰਾਜੇ, ਉਹਦਾ ਨਾਮ ਕੀ ਸੀ? ਰੁਦਰ ਸਿੰਘ ਤੀਜਾ।
ਇਹਦਾ ਨਾਮ ਵੀ ਤੁਸੀਂ ਧਿਆਨ 'ਚ ਰੱਖਣਾ। ਰੁਦਰ ਸਿੰਘ ਜਿਹੜਾ ਤੀਜਾ, ਉਹ ਚਲਾਇਆ, ਉਹ ਸ਼ੱਕਾਂ ਦਾ ਰਾਜਾ ਸੀ, ਚਲਾਇਆ ਸੀ ਕਹੀਏ ਨਹੀਂ, ਸ਼ੱਕਾਂ ਦਾ ਰਾਜਾ ਸੀ। ਠੀਕ ਆ। ਚੰਦਰਗੁਪਤ ਦੂਜੇ ਨੇ ਉਪਾਧੀ ਲਈ ਦੇਵਗੁਪਤ, ਦੇਵਰਾਜ, ਪਰਮ ਭਾਗਵ ਜਾਂ ਵਿਕਰਮਦਿੱਤਿਆ। ਇਹਨਾਂ ਦੇ ਵਿੱਚੋਂ ਰਾਜੇ ਤੁਸੀਂ ਚੂਜ਼ ਕਰਨੇ ਆ ਵੀ ਪਹਿਲਾ ਤੇ ਦੂਜਾ ਦੋ ਲਈਆਂ ਸੀ, ਜਾਂ ਪਹਿਲੀ ਤੇ ਤੀਜੀ ਲਈ ਸੀ, ਜਾਂ ਦੂਜੀ ਤੇ ਚੌਥੀ, ਜਾਂ ਸਾਰੀਆਂ ਲਈਆਂ ਸੀ। ਵਿਕਰਮਦਿੱਤ ਦੂਜੇ ਨੇ ਜਿਹੜੀ ਉਪਾਧੀ ਲਈ ਆ ਉਹ ਦੱਸਣੀ ਆ, ਕਿਉਂਕਿ ਇਹਦੀਆਂ ਉਪਾਧੀਆਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ, ਇਹ 'ਚੋਂ ਕੁਐਸਚਨ ਬਣਦਾ ਹੀ ਬਣਦਾ। ਇਹਨੇ ਕਾਫੀ ਉਪਾਧੀਆਂ ਲਈਆਂ ਨਾ, ਤਾਂ ਕਰਕੇ। ਰੀਡ ਕਰ ਲਓ ਬਈ ਧਿਆਨ ਨਾਲ। ਚੰਦਰਗੁਪਤ ਦੂਜੇ ਨੇ ਉਪਾਧੀ ਲਈ ਦੇਵਗੁਪਤ, ਦੇਵਰਾਜ, ਪਰਮ ਭਾਗਵ, ਵਿਕਰਮਦਿੱਤਿਆ। ਹਾਂਜੀ ਰਾਜੇ, ਸਾਰੀਆਂ ਲਈਆਂ ਸੀ ਇਹਨੇ ਇਹ ਉਪਾਧੀਆਂ। ਇਸ ਤੋਂ ਬਿਨਾਂ ਰਾਜੇ ਇਹਨੇ ਦੇਵਸ਼੍ਰੀ ਦੀ ਉਪਾਧੀ ਵੀ ਲਈ ਸੀ ਤੇ ਸ਼ਾਕਿਆ ਦੀ ਉਪਾਧੀ ਵੀ ਲਈ ਸੀ। ਇਹਨੇ ਰਾਜੇ ਜਿਹੜੀ ਵਿਕਰਮਦਿੱਤਿਆ ਦੀ ਉਪਾਧੀ ਲਈ ਸੀ ਉਹ ਕਦੋਂ ਲਈ ਸੀ, ਕਿਹੜੀ ਜਿੱਤ ਤੋਂ ਬਾਅਦ ਲਈ ਸੀ? ਆਪਾਂ ਡਿਸਕਸ ਕੀਤਾ ਸੀਗਾ ਨਾ, ਸ਼ੱਕਾਂ ਨੂੰ ਹਰਾਉਣ ਤੋਂ ਬਾਅਦ ਜਿਹੜਾ ਇਹਨੇ ਵਿਕਰਮਦਿੱਤਿਆ ਦੀ ਉਪਾਧੀ ਲਈ ਸੀਗੀ। ਮਾਲਵਾ, ਗੁਜਰਾਤ ਤੇ ਕਾਠੀਆਵਾੜ ਦੀ ਜਿੱਤ ਵੀ ਲਿਖਿਆ ਆ ਸਕਦਾ, ਕਿਉਂਕਿ ਉੱਥੇ ਸੀ ਸ਼ੱਕਾਂ ਦਾ ਸ਼ਾਸਨ। ਸ਼ੱਕਾਂ ਨੂੰ ਹਰਾਉਣ ਤੋਂ ਬਾਅਦ ਇਹਨੇ ਵਿਕਰਮਦਿੱਤਿਆ ਦੀ ਉਪਾਧੀ ਜਿਹੜੀ ਉਹ ਲਈ ਸੀ। ਮਹਿਰੋਲੀ ਸਤੰਭ ਲੇਖ ਕਿਸ ਨੇ ਬਣਵਾਇਆ? ਚੰਦਰਗੁਪਤ ਪਹਿਲੇ ਨੇ, ਕੁਮਾਰਗੁਪਤ ਨੇ, ਚੰਦਰਗੁਪਤ ਦੂਜੇ ਨੇ ਜਾਂ ਸਕੰਦਗੁਪਤ ਨੇ? ਮਹਿਰੋਲੀ ਸਤੰਭ ਲੇਖ ਦੱਸਣਾ ਬਈ ਕਿਹਨੇ ਬਣਵਾਇਆ ਸੀਗਾ? ਮਹਿਰੋਲੀ ਸਤੰਭ ਲੇਖ ਕਿਸ ਨੇ ਬਣਵਾਇਆ? ਮਹਿਰੋਲੀ ਸਤੰਭ ਲੇਖ ਚੰਦਰਗੁਪਤ ਦੂਜੇ ਨੇ, ਕੁਮਾਰ ਗੁਪਤ ਨੇ। ਹਾਂਜੀ ਰਾਜੇ, ਕੁਮਾਰ ਗੁਪਤ ਨੇ ਬਣਵਾਇਆ ਸੀਗਾ ਮਹਿਰੋਲੀ ਸਤੰਭ ਲੇਖ। ਜੋ ਮਹਿਰੋਲੀ ਦੇ ਵਿੱਚ ਜਿਹੜਾ ਮਹਿਰੋਲੀ ਸਤੰਭ ਲੇਖ ਹੈ, ਦਿੱਲੀ ਦੇ ਨੇੜੇ ਜਿਹੜਾ ਕੁਤਬ ਮੀਨਾਰ ਦੇ ਕੋਲ ਸਥਿਤ ਹੈਗਾ। ਇਹਨੂੰ ਹਜੇ ਤੱਕ ਜਿਹੜੀ ਹੈਗੀ ਜੰਗਾਲ ਨਹੀਂ ਲੱਗੀਗੀ। ਤੇ ਇਹਨੂੰ ਬਾਅਦ ਚ ਤੁੜਵਾਇਆ ਕਿਹਨੇ ਸੀਗਾ ਰਾਜੇ? ਇਹ ਨਹੀਂ, ਇਹਦੇ ਨਾਲ ਤੁੜਵਾਇਆ ਨਹੀਂ ਆਉਣਾ ਰਾਜੇ, ਉਹ ਤਾਂ ਨਲੰਦਾ ਯੂਨੀਵਰਸਿਟੀ ਦੇ ਨਾਲ ਆਊਗਾ। ਤੇ ਪਰ ਜਾਣਕਾਰੀ ਕਿਹਦੇ ਬਾਰੇ ਮਿਲਦੀ ਹੈ? ਚੰਦਰਗੁਪਤ ਦੂਜੇ ਬਾਰੇ। ਇਹ ਧਿਆਨ 'ਚ ਰੱਖਣਾ, ਮਹਿਰੋਲੀ ਸਤੰਭ ਲੇਖ ਤੋਂ ਜੇ ਜਾਣਕਾਰੀ ਪੁੱਛ ਲੈਣ ਤਾਂ ਕਿਹਦੇ ਬਾਰੇ ਮਿਲਦੀ ਆ? ਚੰਦਰਗੁਪਤ ਦੂਜੇ ਬਾਰੇ। ਦੂਜੇ ਬਾਰੇ ਜਾਣਕਾਰੀ ਮਿਲਦੀ ਹੈ, ਠੀਕ ਹੈ ਨਾ। ਜੇ ਸਮੁੰਦਰਗੁਪਤ ਦੀ ਜਾਣਕਾਰੀ ਪੁੱਛਦੇ ਤਾਂ ਰਾਜੇ ਉਹ ਇਲਾਹਾਬਾਦ ਸਤੰਭ ਲੇਖ ਤੋਂ ਮਿਲਦੀ ਹੈ। ਜੇ ਚੰਦਰਗੁਪਤ ਦੂਜੇ ਦੀ ਜਾਣਕਾਰੀ ਪੁੱਛਦੇ ਤਾਂ ਮਹਿਰੋਲੀ ਸਤੰਭ ਲੇਖ ਤੋਂ ਮਿਲਦੀ ਹੈ। ਮਹਿਰੋਲੀ ਸਤੰਭ ਲੇਖ ਹੈ ਜਿਹੜਾ, ਉਹਨੂੰ ਬਣਵਾਇਆ ਕੁਮਾਰਗੁਪਤ ਨੇ ਸੀ ਤੇ ਇਲਾਹਾਬਾਦ ਸਤੰਭ ਲੇਖ ਨੂੰ ਬਣਾਇਆ ਹਰੀਸੇਨ ਨੇ ਸੀ। ਕੁਮਾਰ ਗੁਪਤ ਕਦੋਂ ਰਾਜਗੱਦੀ ਤੇ ਬੈਠਾ? 310 ਈਸਵੀ, 315 ਈਸਵੀ, 415 ਈਸਵੀ, 280 ਈਸਵੀ। ਕੁਮਾਰ ਗੁਪਤ ਦੱਸਣਾ ਬਈ ਕਦੋਂ ਆ ਜਿਹੜਾ ਉਹ ਰਾਜਗੱਦੀ ਤੇ ਬੈਠਾ ਸੀਗਾ?
ਕਿਹਦੇ ਤੋਂ ਬਾਅਦ ਆਉਂਦਾ ਕੁਮਾਰ ਗੁਪਤ? ਹਾਂਜੀ ਰਾਜੇ, 415 ਈਸਵੀ ਦੇ ਵਿੱਚ ਜਿਹੜਾ ਉਹ ਰਾਜਗੱਦੀ ਤੇ ਬੈਠਾ ਸੀਗਾ। ਕੁਮਾਰ ਗੁਪਤ ਨੇ ਉਪਾਧੀ ਧਾਰਨ ਕੀਤੀ ਮਹਿੰਦਰਾਦਿੱਤ, ਸ਼੍ਰੀ ਮਹਿੰਦਰ, ਸ਼ਕਰਾਦਿੱਤ ਜਾਂ ਸਾਰੇ ਸਹੀ ਆ? ਕਿਹੜੀ ਉਪਾਧੀ ਲਈ ਸੀ ਬਈ ਇਹਨੇ? ਕੁਮਾਰ ਗੁਪਤ ਨੇ ਕਿਹੜੀ ਉਪਾਧੀ ਲਈ ਸੀ? ਮਹਿੰਦਰਾਦਿੱਤ, ਸ਼੍ਰੀ ਮਹਿੰਦਰ, ਸ਼ਕਰਾਦਿੱਤ ਜਾਂ ਸਾਰੇ ਸਹੀ? ਹਾਂਜੀ ਰਾਜੇ, ਸਾਰੇ ਸਹੀ ਆ। ਇਹਨੇ ਜਿਹੜੀਆਂ ਇਹ ਤਿੰਨੋਂ ਉਪਾਧੀਆਂ ਲਈਆਂ ਸੀ। ਨਾਲੰਦਾ ਯੂਨੀਵਰਸਿਟੀ ਦਾ ਨਿਰਮਾਣ ਕਿਸ ਨੇ ਕਰਵਾਇਆ ਸੀ? ਕੁਮਾਰ ਗੁਪਤ ਪਹਿਲੇ ਨੇ, ਸਮੁੰਦਰ ਗੁਪਤ ਨੇ, ਸਕੰਦ ਗੁਪਤ ਨੇ, ਬਖਤਿਆਰ ਖਿਲਜੀ ਨੇ। ਨਾਲੰਦਾ ਯੂਨੀਵਰਸਿਟੀ ਦਾ ਜਿਹੜਾ ਨਿਰਮਾਣ ਆ ਉਹ ਕਿਹਨੇ ਕਰਵਾਇਆ ਸੀ? ਹਾਂਜੀ ਰਾਜੇ, ਕੁਮਾਰ ਗੁਪਤ ਨੇ ਕਰਵਾਇਆ ਸੀ ਤੇ ਬਖਤਿਆਰ ਖਿਲਜੀ ਜਿਹੜੇ ਇਹਨੇ ਇਹਨੂੰ ਨਸ਼ਟ ਕਰਵਾਇਆ ਸੀਗਾ, ਠੀਕ ਹੈ ਨਾ? ਬਖਤਿਆਰ ਖਿਲਜੀ ਨੇ ਨਸ਼ਟ ਕਰਵਾਇਆ ਸੀ। ਇਹ ਕੁਐਸਚਨ ਵੀ ਬਣਦਾ ਹੁੰਦਾ। ਤੇ ਜੇ ਨਿਰਮਾਣ ਪੁੱਛ ਲੈਣ ਤਾਂ ਕੁਮਾਰ ਗੁਪਤ ਨੇ ਕਰਵਾਇਆ ਸੀ ਰਾਜੇ, 5ਵੀਂ ਸਦੀ ਈਸਵੀ ਦੇ ਵਿੱਚ ਕਰਾਇਆ ਸੀ। ਕਦੋਂ ਕਰਾਇਆ ਸੀ? 5ਵੀਂ ਸਦੀ ਈਸਵੀ ਦੇ ਵਿੱਚ। ਤੇ ਇੱਥੇ ਜਿਹੜੀ ਇਹ ਨਾਲੰਦਾ ਯੂਨੀਵਰਸਿਟੀ ਆ, ਇਹ ਬੁੱਧ ਧਰਮ ਦੀ ਰਾਜੇ ਮਹਾਯਾਨ ਸ਼ਾਖਾ ਦੇ ਨਾਲ ਸੰਬੰਧਿਤ ਆ। ਜੇ ਪੁੱਛ ਲੈਣ ਕਿਹੜੇ ਨਾਲ ਸੰਬੰਧਿਤ ਆ, ਤਾਂ ਮਹਾਯਾਨ ਸ਼ਾਖਾ ਦੇ ਨਾਲ ਸੰਬੰਧਿਤ ਆ। ਹਾਂਜੀ ਰਾਜੇ, 12ਵੀਂ ਸਦੀ ਦੇ ਵਿੱਚ ਜਿਹੜਾ ਇਹਨੂੰ ਨਸ਼ਟ ਕਰਵਾਇਆ ਸੀ ਅੱਗ ਲਗਾ ਕੇ। ਤੇ ਇਹਦੀ ਭਾਸ਼ਾ ਜਿਹੜੀ ਇੱਥੇ ਮੇਨ ਹੈਗੀ ਉਹ ਪਾਲੀ ਭਾਸ਼ਾ ਹੁੰਦੀ ਸੀ। ਜਿਹੜੀ ਜਾਣਕਾਰੀ ਦਿੱਤਾ ਜਾਂਦਾ ਸੀਗਾ ਉਹ ਪਾਲੀ ਭਾਸ਼ਾ ਦੇ ਵਿੱਚ ਜਿਹੜਾ ਦਿੱਤਾ ਜਾਂਦਾ ਸੀ, ਇੱਥੇ ਸਟੱਡੀ ਕਰਵਾਈ ਜਾਂਦੀ ਸੀ ਜਿਹੜੀ। ਕੁਮਾਰ ਗੁਪਤ ਪਹਿਲੇ ਦੇ ਉੱਤਰਾਧਿਕਾਰੀ ਕੌਣ ਸੀ? ਸਮੁੰਦਰ ਗੁਪਤ, ਸਕੰਦ ਗੁਪਤ, ਚੰਦਰਗੁਪਤ ਦੂਜਾ ਜਾਂ ਸ਼੍ਰੀ ਗੁਪਤ? ਕੁਮਾਰ ਗੁਪਤ ਤੋਂ ਬਾਅਦ ਕੌਣ ਆਉਂਦਾ? ਹਾਂ ਬਈ, ਸਕੰਦ ਗੁਪਤ। ਸਕੰਦ ਗੁਪਤ ਕਦੋਂ ਆਉਂਦਾ? 455 ਤੋਂ 467 ਤੱਕ। ਆਖਰੀ ਰਾਜਾ ਦੱਸਣਾ ਬਈ ਗੁਪਤ ਕਾਲ ਦਾ ਆਖਰੀ ਰਾਜਾ ਕੌਣ ਸੀਗਾ? ਸ਼੍ਰੀ ਗੁਪਤ, ਚੰਦਰਗੁਪਤ ਦੂਜਾ, ਸਕੰਦ ਗੁਪਤ ਜਾਂ ਵਿਸ਼ਨੂੰ ਗੁਪਤ ਤੀਜਾ? ਲਾਸਟ ਰਾਜਾ ਕੌਣ ਸੀ? ਹਾਂਜੀ ਰਾਜਾ, ਵਿਸ਼ਨੂੰ ਗੁਪਤ ਤੀਜਾ। ਤਾਂ ਬਈ ਇਹ ਆਪਾਂ ਸਾਰੇ ਹੁਣ ਜਿਹੜੇ ਹੋਏ ਹੈਗੇ ਸ਼ਾਸਕ, ਉਹਨਾਂ ਨਾਲ ਰਿਲੇਟਡ MCQ ਕਰ ਲਿਆ ਤੇ ਕੱਲ ਨੂੰ ਜਿਹੜੀ ਆਪਾਂ ਇਹਦੇ ਪ੍ਰਸ਼ਾਸਨ ਦੇ ਨਾਲ ਸੰਬੰਧਿਤ MCQ ਲੈ ਕੇ ਆਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਇਹ ਆਪਣਾ ਗੁਪਤ ਸਾਮਰਾਜ ਆ ਉਹ ਜਮਾਂ ਕੰਪਲੀਟ ਹੋ ਜੂ ਤੇ ਫਿਰ ਆਪਾਂ ਵਰਧਨ ਕਾਲ ਕਰਾਂਗੇ। ਤੇ ਤੁਹਾਨੂੰ ਮੈਂ ਦੱਸ ਦਿੰਨੀ ਆ ਜਿਹੜੇ ਜਿਹੜੇ ਰਾਜਿਆਂ ਨੇ ਜਿਹੜੀਆਂ ਜਿਹੜੀਆਂ ਉਪਾਧੀਆਂ ਲਈਆਂ, ਇਹ ਤੁਸੀਂ ਇੱਥੋਂ ਨੋਟ ਕਰ ਸਕਦੇ ਹੋ ਸਾਰੀਆਂ ਇਕੱਠੀਆਂ ਵੀ, ਕਿਉਂਕਿ ਜਦੋਂ ਆਪਾਂ ਅਲੱਗ-ਅਲੱਗ ਪੜ੍ਹਦੇ ਹਾਂ ਆਪਾਂ ਨੂੰ ਭੁਲੇਖਾ ਪੈ ਜਾਂਦਾ। ਤਾਂ ਸ਼੍ਰੀ ਗੁਪਤ ਆ ਜਿਹੜਾ ਰਾਜੇ ਮਹਾਰਾਜਾ ਤੇ ਆਦਿਰਾਜ ਦੀ ਲਈ ਸੀ ਉਹਨੇ। ਘਟੋਤਕਚ ਨੇ ਮਹਾਰਾਜ ਦੀ ਲਈ ਸੀ।
ਚੰਦਰਗੁਪਤ ਪਹਿਲੇ ਨੇ ਮਹਾਰਾਜਾ ਧਿਰਾਜ ਦੀ ਲਈ ਸੀ। ਸਮੁੰਦਰਗੁਪਤ ਨੇ ਅਸ਼ਵਮੇਘ ਕਰਤਾ, ਕਵੀਰਾਜ, ਅਪ੍ਰਤੀਰਥ ਤੇ ਲਿਛਵੀ ਦੋਤਾ ਦੀ ਲਈ ਸੀ। ਚੰਦਰਗੁਪਤ ਦੂਜਾ ਰਾਜੇ ਦੇਵਗੁਪਤ, ਦੇਵਰਾਜ, ਦੇਵਸ਼੍ਰੀ, ਸ਼ਾਕਿਆ, ਪਰਮ ਭਾਗਵ ਤੇ ਵਿਕਰਮਦਿੱਤਿਆ ਦੀ ਉਪਾਧੀ ਲਈ ਸੀ। ਕੁਮਾਰ ਗੁਪਤ ਨੇ ਮਹਿੰਦਰਾਦਿੱਤ, ਸ਼੍ਰੀ ਮਹਿੰਦਰ ਤੇ ਸ਼ਕਰਾਦਿੱਤ ਦੀ ਉਪਾਧੀ ਲਈ ਸੀ। ਸਕੰਦ ਗੁਪਤ ਨੇ ਕਰਮਦਿੱਤਿਆ ਤੇ ਦੇਵਰਾਜ ਦੀ ਉਪਾਧੀ ਲਈ ਸੀ। ਠੀਕ ਹੈ, ਇਹਨਾਂ ਨੂੰ ਧਿਆਨ 'ਚ ਰੱਖ ਲਿਓ। ਤੁਹਾਨੂੰ ਮੈਂ ਇੱਥੇ ਇੱਕ ਦੱਸਤਾ, ਇਸੇ ਤਰ੍ਹਾਂ ਤੁਸੀਂ ਡਾਇਗਰਾਮ ਬਣਾ ਲਓ, ਯਾਦ ਕਰਨਾ ਸੌਖਾ ਹੋ ਜਾਂਦਾ। ਤਾਂ ਇਹ ਸੀ ਬਈ ਆਪਣੀ ਅੱਜ ਦੀ ਕਲਾਸ। Welcome ਰਾਜੇ। ਤੇ ਜੇ ਤੁਹਾਨੂੰ ਕਲਾਸ ਵਧੀਆ ਲੱਗੀ ਤਾਂ ਬਈ ਜਿੰਨੇ ਜਣਿਆਂ ਨੇ ਵੀ ਅੱਜ ਵਾਚ ਕੀਤੀ ਹੈ, ਸਾਰੇ ਜਣੇ ਲਾਈਕ ਜ਼ਰੂਰ ਕਰਿਓ ਤੇ ਅੱਗੇ ਲਿੰਕ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਜਿਹੜੇ ਹੋਰ ਸਟੂਡੈਂਟਸ ਆ ਰਾਜੇ, ਉਹਨਾਂ ਤੱਕ ਵੀ ਜਿਹੜਾ ਨੋਟੀਫਿਕੇਸ਼ਨ ਪਹੁੰਚ ਸਕੇ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਣਾ ਚੈਨਲ ਆ ਜਿਹੜਾ ਉਹ ਬਿਲਕੁਲ ਨਵਾਂ, ਤਾਂ ਦੂਜਿਆਂ ਤੱਕ ਪਹੁੰਚਾਉਣ ਵਾਸਤੇ ਤੁਹਾਡੀ ਜਿਹੜੀ ਹੈਲਪ ਦੀ ਜ਼ਰੂਰਤ ਆ। ਜੇ ਤੁਸੀਂ ਲਿੰਕ ਨੂੰ ਸ਼ੇਅਰ ਕਰੋਗੇ ਤਾਂ ਤਾਂ ਹੀ ਰਾਜੇ ਪਤਾ ਲੱਗੂਗਾ, ਨਵੇਂ ਚੈਨਲ ਦੀ ਰੀਚ ਨਹੀਂ ਹੁੰਦੀਗੀ। ਤਾਂ ਆਪਣੇ ਫਰੈਂਡ ਸਰਕਲ ਦੇ ਵਿੱਚ, ਆਪਣੇ ਰਿਲੇਟਿਵਸ ਦੇ ਨਾਲ, ਜੋ ਵੀ ਇਸ ਫੀਲਡ ਦੇ ਨਾਲ ਜੁੜੇ ਹੋਏ ਆ, ਜਿਹੜਾ ਲਿੰਕ ਆ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੇ ਨਵੇਂ ਸਟੂਡੈਂਟਸ ਆਏ ਸੀ ਬਈ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਪੁਰਾਣੇ ਕਲਾਸਿਸ ਆ ਉਹਨਾਂ ਨੂੰ ਵਾਚ ਜ਼ਰੂਰ ਕਰਿਓ, ਠੀਕ ਹੈ ਨਾ? ਓਕੇ ਓਕੇ ਜੀ, ਤਾਂ ਮਿਲਦੇ ਹਾਂ ਰਾਜੇ ਸ਼ਾਮ ਵਾਲੀ ਕਲਾਸ ਦੇ ਵਿੱਚ। ਉਹਦੇ 'ਚ ਆਪਾਂ ਅੱਜ ਜਿਹੜਾ ਹੈਗਾ ਲੋਕ ਸਭਾ ਦੇ MCQ ਕਰਾਂਗੇ। ਆਪਣਾ ਲੋਕ ਸਭਾ ਤੇ ਰਾਜ ਸਭਾ ਵਾਲਾ ਟੌਪਿਕ ਹੈ ਜਿਹੜਾ ਉਹ ਕੰਪਲੀਟ ਹੋ ਚੁੱਕਿਆ। ਹੁਣ ਆਪਾਂ ਉਹਦੇ ਜਿਹੜੇ MCQ ਅੱਜ ਲੋਕ ਸਭਾ ਨਾਲ ਰਿਲੇਟਡ ਕਰ ਲਾਂਗੇ ਤੇ ਕੱਲ ਨੂੰ ਰਾਜ ਸਭਾ, ਫਿਰ ਉਸ ਤੋਂ ਬਾਅਦ ਆਪਾਂ ਅੱਗੇ ਨਵਾਂ ਜਿਹੜਾ ਟੌਪਿਕ ਆ ਉਹਨੂੰ ਕਰਾਂਗੇ, ਠੀਕ ਆ? ਤਾਂ ਮਿਲਦੇ ਹਾਂ ਸ਼ਾਮ ਵਾਲੀ ਕਲਾਸ 'ਚ 4:20 ਤੇ, ਸਾਰੇ ਜਾਣੇ ਜ਼ਰੂਰ ਆਇਓ। Thank you.